ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਚੋਧਾ ਜਿਲਾ ਮਲੇਰਕੋਟਲਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਜੀ ਕੈਮਰਾ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਇਹ ਰੇਤਾ ਮਾਰਦਾ ਗਾ। ਤੁਹਾਨੂੰ ਬੋਰ ਦਿਖਾ ਦਿੰਦੇ ਹਾਂ ਪਹਿਲਾਂ। ਸੋ ਆ ਰਿਹਾ ਜੀ ਬੋਰ, ਆਪਣਾ ਕੈਮਰਾ ਤੇ ਕੈਮਰਾਮੈਨ। ਲੈ ਛੱਡ ਵੀ ਆੜੀ, ਠੀਕ ਆ।
ਚਲੋ ਕਹਿੰਦਾ ਸਾਨੂੰ ਪਾ ਦੇ, ਥੋੜੀ ਜਿਹੀ ਪਾ ਦੇ, ਉਹ ਬਾਅਦ ਚ ਲੱਗਦੇ ਨੇ।
ਹੂੰ ਹੂੰ।
ਬੈਟਰੀ ਭੇਜੋ ਸੇਬੇ।
ਅਸ਼ੋਕ ਲੱਗੀ ਜਾਈ ਬੈਟਰੀ ਉੱਥੇ ਉਹਦੇ ਲੱਗੇ।
ਬਸ
ਕਿੰਨਾ ਲੱਗਿਆ?
ਉਧਰ ਬੋਰ ਤੇ।
ਬੈਟਰੀ ਫੜਾ ਦਿਓ ਵੀਰੇ ਸਾਨੂੰ ਇੱਕ।
ਬੈਟਰੀ ਫੜਾਇਆ ਉਹਨੂੰ।
ਕੱਲੇ ਅੱਸੀ ਫੁੱਟ ਤੇ ਚੱਲਦੀ।
ਮੋਟਰ ਮੋਟਰ ਦਾ ਵੀਰੇ ਇੱਕ ਸੌ ਤੀਹ ਤੇ ਚੱਲਦੀ
ਨਾ, ਮੋਟਰ ਤਾਂ ਇੱਕ ਸੌ ਤੀਹ ਤੇ ਚੱਲਦੀ ਆ ਜੀ।
ਅੱਸੀ ਨੱਬੇ ਫੁੱਟ ਤੇ ਤਾਂ ਪਾਣੀ ਹੈ ਜੀ, ਵਾਟਰ
ਪਾਣੀ ਆ
ਹੂੰ, ਨੱਬੇ ਫੁੱਟ ਤੇ।
ਲੈਵਲ ਆ।
ਨੱਬੇ ਤੇ ਬਸ ਮੈਨੂੰ ਲੱਗਦਾ।
ਕਿੰਨਾ ਹੋ ਗਿਆ ਬਾਈ?
ਹੋ ਗਈ ਪਾਣੀ।
ਠੀਕ ਹੈ, ਪੰਜ ਫੁੱਟ ਵੱਧ ਦੱਸੇਗਾ ਉਹ ਤੋਂ। ਚੱਲ ਠੀਕ ਹੈ, ਜਾਣ ਦੇ।
ਹਾਂਜੀ ਹਾਂਜੀ।
ਮੜਾ ਤਾਂ ਚੱਕ ਛੱਡੀ ਥੋੜਾ ਜਿਹਾ, ਜਾਣ ਦੇ। ਹੌਲੀ ਚੱਲੀ ਜਾਮਾ, ਹੌਲੀ ਚੱਲੀ, ਹੌਲੀ ਜਾਮਾ।
ਪੰਨੇ ਨੂੰ ਗਿਆ।
ਡਰਾਈਵ ਚਾਰ ਇੰਚ ਪਈ ਹੋਈ ਬਈ ਲੋਹੇ ਦੀ।
ਤਿੰਨ।
ਹਾਂ, ਤਿੰਨ ਵੀਰੇ।
ਤਿੰਨ। ਹੌਲੀ ਚੱਲੀ, ਹੌਲੀ ਜਾਮਾ। ਕਿਆ ਕੋਈ ਗੱਡੀ ਤੜਕੇ ਗੱਡੀ ਦੀ ਮੋਟਰ।
ਹੈਂ, ਹਾਂ, ਤੜਕੀ ਕੱਢੀ ਦੀ ਵੀਰੇ ਦਸ ਕੁ ਵਜੇ।
ਹੌਲੀ ਜਾਣ ਦੇ ਸੇਬੇ, ਹੌਲੀ ਚੱਲ, ਹੌਲੀ। ਉੱਪਰ ਕਰ ਮਾੜਾ ਜਿਹਾ।
ਕਿੰਨਾ ਕਿੰਨਾ ਹੋ ਗਿਆ? ਬਸ ਇੱਥੋਂ ਦੱਸ ਕਿੰਨਾ ਹੋ ਗਿਆ।
ਹੈਲੋ ਹੈਲੋ, ਆ ਲੈ ਡਿਸਪੋਜ਼ਲ ਦੇ ਪੰਜ ਸੱਤ ਕੁ। ਹਾਂ ਹਾਂ, ਲੈ ਉਹ ਫੈਂ ਫੈਂਟਾ ਲੈ ਕੇ ਆਈ, ਫੈਂਟਾ ਚੰਗਾ। ਹਾਂ ਹਾਂ।
ਉਹਦੇ ਲਈ ਬਾਗੀ ਬੈਟਰੀ ਫੜ ਲਈ ਜਾ ਕੇ।
ਜਾਂ ਵਿੱਚ ਬਾਗੀ ਹੁਣ ਮਾੜੀ ਮੋਟੀ ਦੇਖ ਲੈ।
ਬੈਟਰੀ ਫੜ ਲਈ।
ਇੱਕ ਸੌ ਪੰਜ ਤੇ ਫਿਲਟਰ ਚੱਲ ਪਿਆ ਜੀ ਉਰੇ।
ਠੀਕ ਹੈ ਜੀ।
ਛੱਡ ਥੱਲੇ।
ਆਹ ਇੱਕ ਸੌ ਪੰਜ ਤੇ ਇੱਥੇ।
ਜਮਾ ਹੌਲੀ ਉੱਪਰ ਕਰ, ਹੋਰ ਕਰ, ਹੋਰ ਕਰ, ਆ ਥੱਲੇ ਕਰ। ਜਮਾ ਹੌਲੀ ਹੌਲੀ ਚੱਲੀ, ਜੋ ਕਹਿ ਕਰਾਂ ਉਦੋਂ ਚੱਲਿਆ ਕਰ। ਚੱਲ ਜਮਾ ਹੌਲੀ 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 ਕਰੋ। ਇੱਕ ਮਿੰਟ ਉੱਪਰ ਕਰੀ ਮਾੜਾ ਜਿਹਾ। ਚੱਲ ਜਾਣ ਦੇ, ਹੌਲੀ ਚੱਲ ਜਮਾ ਹੌਲੀ, ਹੋਰ ਹੌਲੀ ਚੱਲ। ਚੱਲ ਜਾਣ ਦੇ, ਕੋਈ ਨਾ। ਰੋਕ ਉਰੇ, ਮਾੜਾ ਜਿਹਾ ਉੱਪਰ ਕਰ, ਹੋਰ ਕਰ, ਚੱਲ ਥੱਲੇ। ਹੌਲੀ ਚੱਲੀ ਉਰੇ ਜਮਾ। ਕਿੰਨਾ ਹੋ ਗਿਆ ਉਰੇ? ਪਹਿਲਾਂ ਦਸ ਫੁੱਟ ਡਰਾਈਵਰੀ ਵਧਾਈ ਐਤਕੀ ਬਾਈ?
ਹੈਂ?
ਡਰਾਈਵਰੀ ਵਧਾਈ ਦਸ ਫੁੱਟ ਚ?
ਹਾਂ, ਪਿਛਲੀ ਵਾਰ ਵਧਾਈ ਤੀ।
ਪਿਛਲੀ ਵਾਰੀ ਵਧਾਈ ਤੀ।
ਉਦੋਂ ਵੀ ਰੇਤਾ ਮਾਰਦੀ ਥੋੜਾ ਥੋੜਾ।
ਹਾਂ ਹਾਂ।
ਉੱਪਰ ਕਰ, ਹੋਰ ਕਰ ਉੱਪਰ। ਉਰੇ ਦੇਖ ਕਿੰਨਾ ਗਾ ਹੈਂ। ਆ ਇੱਕ ਸੌ ਤੇਈ ਤੇ ਉਰੇ ਮੋਟਰ ਚੱਲਦੀ ਸੀ ਪਹਿਲਾਂ ਤੁਹਾਡੀ।
ਹਾਂ ਜੀ।
ਆਹ ਪਾਈਪ ਚੱਟਿਆ ਪਿਆ, ਜੇ ਰੇਤਾ ਨਿਕਲਦਾ ਤਾਂ ਹੀ ਉਹ ਪਾਈਪ ਘੁੰਮਦਾ ਉਰੇ, ਤਾਂ ਹੀ ਉਹ ਸਾਫ਼ ਹੈ ਪਾਈਪ। ਉੱਪਰਲਾ ਵੀ ਮੈਲਾ ਪਾਈਪ ਆ, ਥੱਲੇ ਵੀ ਮੈਲਾ ਪਾਈਪ ਜਮਾ।
ਹੂੰ।
ਆ ਤੁਹਾਨੂੰ ਪਤਾ ਹੀ ਲੱਗਦਾ, ਦੇਖੋ ਜਮਾ ਤੇ ਥੱਲੇ ਜਾਣ ਦੇ ਬਾਈ।
ਹੂੰ, ਸਾਫ ਆ।
ਹੁਣ ਜਿੱਥੇ ਮੋਟਰ ਚੱਲਦੀ ਆ ਉੱਥੋਂ ਵੀ ਚਿੱਟਾ ਹੋਊਗਾ ਪਾਈਪ। ਹੁਣ ਆਹ ਮੈਲਾ ਪਾਈਪ ਆ ਗਿਆ ਉਰੇ, ਉਰੇ ਮੋਟਰ ਚੱਲੀ ਹੋਈ ਹੈ, ਇਹਦਾ ਮਤਲਬ ਇਹ ਹੈ ਪਹਿਲਾਂ ਰੇਤਾ ਮਾਰਦੀ, ਤੋਂ ਬਾਅਦ ਵੀ ਥੱਲੇ ਕਰਤੀ।
ਹੂੰ। ਹੂੰ। ਹੂੰ।
ਉੱਪਰ ਕਰੀ ਮਾੜਾ ਜਿਹਾ, ਜਾਣ ਦੇ ਥੱਲੇ ਵੀ ਤੁਹਾਨੂੰ ਇਹਦੀ ਵੀ ਹਟ ਜੂਗੀ ਰੇਤਾ ਰੂਤਾ ਮਾਰਨੀ ਮਾੜਾ ਮੋਟਾ।
ਹੂੰ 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 ਹੂੰ
ਉਹ ਰੇਤੇ ਦੀ ਉਹੀ ਬਿਮਾਰੀ ਮੰਨ ਲਾ ਉਹੀ ਰਹੀ ਉਦੋਂ ਦੀ, ਇਹਨੂੰ ਕੋਈ ਹਟਿਆ ਨਹੀਂ, ਕੁਛ ਨਹੀਂ ਹੋਇਆ, ਉਵੇਂ ਹੀ ਚੱਲਦਾ ਰਿਹਾ ਇਹ।
ਹੂੰ।
ਹੂੰ।
ਚੱਲ।
ਕਾਫੀ।
ਕਿੰਨਾ ਹੋ ਗਿਆ ਉਰੇ?
ਪੈਂਤੀ।
ਬਰਾਬਰ।
ਇੱਕ ਸੌ।
ਪੈਂਤੀ। ਲਾ ਲਓ ਜੀ।
ਖੜਾ ਲਾ ਉਰੇ ਇੱਕ ਮਿੰਟ। ਇੱਕ ਸੌ ਪੰਜ ਤੋਂ ਲੱਗਿਆ ਤੀ, ਇੱਕ ਸੌ ਪੰਜ ਤੋਂ ਮੰਨ ਲਓ ਤੀਹ ਚਾਲੀ ਫੁੱਟ ਹੋ ਗਿਆ।
ਪੰਜ। ਚਾਲੀ ਫੁੱਟ ਹੋ ਗਈ।
ਚੱਲ ਬਾਈ। ਜਦੋਂ ਚਲਾਤੀ ਨਾਲ ਦੀ ਨਾਲ ਹੀ ਰੇਤਾ ਆਉਂਦਾ,
ਹੂੰ
ਹੂੰ ਫਿਰ ਸਾਫ ਆ ਜਾਂਦਾ ਪਾਣੀ ਜਦੀ।
ਫਿਰ ਸਾਫ਼ ਹੋ ਜਾਂਦਾ। ਕਿ ਛੱਲ ਜੀ ਮਾਰਦਾ ਕਰਾਂ
ਹੂੰ ਜਿਆਦਾ ਹੀ ਗੰਧਲਾ ਆਉਂਦਾ ਵੀਰੇ ਰੇਤਾ ਨਹੀਂ।
ਹਾਂ
ਕਾਲਸ ਜੀ ਪੂਰੀ ਐ
ਹਾਂ ਹਾਂ, ਪੂਰਾ ਐਨ।
ਹਾਂ
ਚਮਕ ਕੇ, ਉਹ ਤੋਂ ਬਾਅਦ ਫਿਰ ਸਾਫ਼ ਹੋਣ ਲੱਗ ਜਾਂਦਾ। ਚਲੋ ਚਲੋ ਚਲੋ, ਜਾਣ ਦੇ, ਬੋਲੀ ਚੱਲਿਆ ਕਰ। ਥੱਲੇ ਫਿਰ ਪੱਕਾ ਗਿਆ।
ਹੂੰ।
ਹਾਂ, ਹੁਣ ਥੱਲੇ ਸੱਠ ਫੁੱਟ ਥੱਲੇ ਝਾਰਨਾ ਬਸ ਥੱਲੇ ਸਿਰੇ ਤੇ।
ਫਿਲਟਰ ਉੱਤੇ ਪਾਇਆ ਹੋਇਆ।
ਚਲੋ ਚਲੋ ਚਲੋ।
ਤਾਰ ਤੋਂ ਬਚ ਗਏ।
ਥੱਲੜਾ ਦਾ ਫੈਂਟਰ ਵਾਲਾ ਤਾਂ ਪਾਣੀ ਲੈਂਦੀ ਨਹੀਂ ਮੇਰੇ ਹਿਸਾਬ ਨਾਲ, ਉੱਪਰੋਂ ਹੀ ਪਾਣੀ ਲੈ।
ਉੱਪਰੋਂ ਹੀ ਪਾਣੀ ਆਈ ਜਾਂਦਾ ਉਹਦੀ, ਹੈ ਨਾ?
ਹੂੰ।
ਉਹ ਪਾਣੀ ਉੱਪਰ ਲਈ ਆਈ ਜਾਂਦਾ।
ਮੈਂ ਕਹਿੰਦਾ ਥੱਲੇ ਦੋ ਸੌ ਅੱਸੀ ਲੱਗਾ ਹੈ।
ਹੂੰ।
ਜਾਣ ਦੇ। ਕਿੰਨਾ ਹੋ ਗਿਆ ਉਰੇ ਦੇਖਾ। ਜਾਣ ਦੇ ਹਲੇ ਹੋਰ।
ਉਰੇ ਕਿੰਨਾ ਹੋ ਗਿਆ?
ਦੋ ਸੌ ਪੰਜ ਹੋਰ ਹੋਣਾ। ਦੋ ਸੌ ਪੰਦਰਾਂ ਤਾਰੇ ਦੇ ਨਾਲ ਨਾ ਲਾਈ, ਉਸ ਨਾਲ ਕਰਸਾਈ ਮਿੱਠੀ ਤਾਰਾਂ। ਚੱਲ ਦੋ ਸੌ ਪੰਦਰਾਂ ਤੋਂ ਚੱਲ ਚੱਲ, ਜਾਣ ਦੇ ਜਾਣ ਦੇ। ਆਹ ਤਾਂ ਫੈਂਟਰ ਚੱਲਦੀ ਨਹੀਂ ਹੈਗੀ।
ਹੂੰ।
ਪਾਣੀ ਲੈਂਦਾ ਨਹੀਂ, ਉੱਤੋਂ ਪਾਣੀ ਪੂਰਾ ਕਰੀ ਜਾਂਦਾ, ਵੀਹ ਫੁੱਟ ਫੈਂਟਰ ਹੀ ਦੱਬੀ ਫਿਰਦਾ।
ਜਿਹੜਾ ਉੱਪਰ ਪਾਇਆ ਹੋਇਆ ਨਾ।
ਹੂੰ।
ਚੋਕੋ ਫਿਲਟਰ ਹੀ ਹੈ।
ਨਾ ਨਾ, ਫੈਂਟਰ ਉੱਤੋਂ ਰੇਤਾ ਮਾਰਦਾ ਰਾਤ ਜੀ ਉੱਤੋਂ ਹੀ ਉਹ। ਚੱਲ ਚੱਲ, ਮੋਟਰ ਕਹਿ ਦੀ ਬਾਈ।
ਪੰਦਰਾਂ
ਪੰਦਰਾਂ ਦੀ।
ਪਾਣੀ ਕਰਨਾ ਗਾ।
ਪਾਣੀ ਪੂਰਾ ਵਧੀਆ। ਅੱਗੇ ਟਰਾਂਸਫਾਰਮ ਸਾਡੇ ਦੂਰ ਦੀ, ਹੁਣ ਆਹ ਲਵੇ ਧਰਤਾ, ਹੁਣ ਤਾਂ ਵੋਲਟੇਜ ਬਹੁਤ ਰਹਿੰਦੀ ਹੈ।
ਸਿਰ ਤੇ ਆ ਟ੍ਰਾਂਸਫਾਰਮ।
ਇੱਥੋਂ ਤੱਕ ਤੇ ਪਾਣੀ ਨਹੀਂ ਉੱਠਿਆ, ਕਹਿੰਦਾ ਮਿੱਟੀ ਜੰਮੀ ਪਈ ਉੱਤੇ।
ਹੂੰ।
ਚੱਲ ਜਾਣ ਦੇ। ਚੱਲ ਜਾਣ ਦੇ।
ਬਸ।
ਬਸ।
ਕਿੰਨਾ ਹੋ ਗਿਆ?
ਰੋਕ ਲੈ।
ਹੈਂ?
ਬਸ ਇੰਨਾ ਹੀ ਹੈ ਫਿਰ।
ਹੂੰ।
ਦੋ ਸੌ ਅਠਾਹਠ ਹੀ ਹੈ।
ਕੱਢ ਦੇ।
ਕੱਢ ਲਾ ਬਾਰੇ।
ਹੈ।
ਹਾਂ ਹਾਂ, ਕੱਢ ਲਾ।
ਸੱਤਰ ਪੈਂਹਠ।
ਚਲੋ ਜੀ, ਫਾਈਨਲੀ ਕੈਮਰਾ ਆਪਣਾ ਬਚ ਚੁੱਕਿਆ ਹੈਗਾ ਤੇ ਹੁਣ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ ਵੀ ਕੀ ਰਿਪੋਰਟ ਆ ਬੋਰ ਦੀ, ਕੀ ਸੋਲੂਸ਼ਨ ਨਿਕਲੂ ਬੋਰ ਦਾ।
ਉਨਾਹਠ ਪਚਵੰਜਾ।
ਚਲੋ ਜੀ।
ਇੱਕ ਮਿੰਟ ਖੜ੍ਹ ਜੀ।
ਚਲੋ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਜੀ ਚੌਂਕੀ, ਜ਼ਿਲ੍ਹਾ ਮਲੇਰਕੋਟਲਾ। ਬੋਰ ਮਾਰ ਰੇਤਾ ਚੱਲਣ ਸਾਰ ਮੰਨ ਲਓ ਇੱਕ ਦੋ ਮਿੰਟ ਰੇਤਾ ਮਾਰਦੇ ਸੀ, ਉਹਦਾ ਪਾਣੀ ਸਾਫ਼ ਜਾਂਦਾ ਸੀ ਜੀ।
ਠੀਕ ਹੈ ਜੀ।
ਤੇ ਪਹਿਲਾਂ ਉੱਪਰ ਚੱਲਦੀ ਸੀ ਇੱਕ ਡਰਾਈਵ ਪਹਿਲਾਂ ਚੱਲਦੀ ਸੀ, ਉਹ ਪੰਦਰਾਂ ਚੱਲਦੀ ਤੇ ਉਹ ਤੋਂ ਇੱਕ ਡਰਾਈਵ ਸੀਗੀ ਪੱਚੀ ਤੇ ਚੱਲਦੀ ਹੈ ਮੋਟਰ।
ਜੀ। ਠੀਕ ਹੈ ਜੀ।
ਤੇ ਉਹ ਤੋਂ ਬਾਅਦ ਪੱਚੀ ਇੱਕ ਡਰਾਈਵਰੀ ਹੋਰ ਵਧਾ, ਪੱਚੀ ਤੇ ਕਾਫੀ ਚੱਲ ਗਈ ਮੋਟਰ। ਉਹ ਤੋਂ ਬਾਅਦ ਤਾਂ ਮਾਰੀ ਮੋਟਰ ਵਿੱਚੋਂ।
ਠੀਕ ਹੈ ਜੀ।
ਇੱਥੇ ਪਰਲੇ ਪਾਸੇ ਹੈ ਦੋ ਸੌ ਤੋਂ ਲੈ ਕੇ ਇੱਕ ਸੌ ਤੋਂ ਇੱਕ ਸੌ ਤੱਕ ਪਿਆ ਹੋਇਆ।
ਹਾਂਜੀ।
ਚੌਂ ਤੇ ਚੌ ਮੰਨ ਲਓ ਇਹ ਉਹ ਤੋਂ ਬਾਅਦ ਰੇਤਾ ਚੱਕਦੀ ਉੱਥੋਂ। ਬਾਕੀ ਬੋਰ ਚੈੱਕ ਕਰ ਲਿਆ, ਦੋ ਫੁੱਟ ਸੱਠ ਫੁੱਟ ਫੈਂਟਰ। ਤੇ ਉਹ ਤੋਂ ਬਾਅਦ ਹੁਣ ਆਪਾਂ ਨੇ ਮੰਨ ਲਓ ਇਹ ਬਾਈਆਂ ਨਾਲ ਗੱਲ ਹੋ ਗਈ ਹੈ, ਬੋਰ ਦੀ ਰਿਪੇਅਰ ਕਰਨੀ ਆਪਾਂ ਨੇ ਕੱਲ੍ਹ ਜਾਂ ਪਰਸੋਂ, ਇੱਕ ਦੋ ਦਿਨਾਂ ਦੇ ਵਿੱਚ ਸ਼ੁਰੂ ਕਰਦਾ ਇਹ ਕੰਮ।
ਹਾਂਜੀ।
ਤੇ ਇਹਦਾ ਕੰਮ ਕੰਪਲੀਟ ਕਰਕੇ ਦੇਵਾਂਗੇ ਜੀ। ਮੇਰਾ ਨਾਮ ਹੈ ਮੁਖਤਿਆਰ, ਪਿੰਡ ਨਮੋਲ ਸੰਗਰੂਰ ਹੈ ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ ਜੀ।
ਤੇ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਹੈ। ਤੇ ਸਾਡਾ YouTube ਤੇ ਵੀ ਚੈਨਲ ਬਣਿਆ Mukhtiar namol ਦੇ ਨਾਂ ਤੇ।
ਹਾਂਜੀ। ਠੀਕ ਹੈ ਜੀ।
ਧੰਨਵਾਦ ਜੀ।
ਠੀਕ ਹੈ ਜੀ।